ਅਨੰਦਪੁਰ ਸਾਹਿਬ ਦੇ ਵਿੱਚ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਨੂੰ ਉਹਨਾਂ ਦੇ ਸਿੰਘ ਨਾ ਬੇਦਾਵਾ ਲਿਖ ਕੇ ਦੇ ਆਏ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਨੂੰ ਬੇਦਾਵਾ ਲਿਖ ਕੇ ਸਿੰਘ ਚਲੇ ਗਏ, ਲਿਖ ਗਏ ਨੇ, ਮਹਾਰਾਜ ਸੱਚੇ ਪਾਤਸ਼ਾਹ, ਅਸੀਂ ਸਿੱਖ ਨੀ ਗੁਰੂ ਜੀ ਤੇਰੇ। ਗੁਰੂ ਨੂੰ ਜਵਾਬ ਦੇ ਗਏ, ਮਹਾਰਾਜ ਅਸੀਂ ਅੱਜ ਤੋਂ ਬਾਅਦ ਤੁਹਾਡੇ ਸਿੱਖ ਨਹੀਂ, ਤੁਸੀਂ ਸਾਡੇ ਗੁਰੂ। ਮਹਾਰਾਜ ਸੱਚੇ ਪਾਤਸ਼ਾਹ ਨੂੰ ਛੱਡ ਕੇ ਤੁਰ ਗਏ, ਆ ਗਏ ਆਪੋ ਆਪਣੇ ਘਰਾਂ ਦੇ ਵਿੱਚ, ਬੇਦਾਵਾ ਲਿਖ ਕੇ ਦੇ ਦਿੱਤਾ। ਮਹਾਰਾਜ ਨੇ ਉਹ ਬੇਦਾਵੇ ਵਾਲੀ ਪਰਚੀ ਆਪਣੇ ਗੀਜੇ ਵਿੱਚ ਪਾ ਲਈ। ਹੁਣ ਅਨੰਦਪੁਰ ਸਾਹਿਬ ਤੋਂ ਮਹਾਰਾਜ ਜਦੋਂ ਚੱਲੇ ਆ, ਇਤਿਹਾਸ ਬੜੀ ਵਾਰੀ ਸੁਣਿਆ, ਅਨੰਦਪੁਰ ਸਾਹਿਬ ਦਾ ਘੇਰਾ ਤੋੜ ਕੇ ਸਰਸਾ ਤੇ ਸੱਚੇ ਪਾਤਸ਼ਾਹ ਗੁਰੂ ਕਲਗੀਆਂ ਵਾਲੇ ਮਹਾਰਾਜ ਆਏ, ਉੱਥੇ ਆਸਾ ਦੀ ਵਾਰ ਦਾ ਕੀਰਤਨ ਵੀ ਕਰਿਆ। ਛੋਟੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਦੇ ਨਾਲ ਸਰਹੰਦ ਵੱਲ ਨੂੰ ਆ ਗਏ ਆ, ਵੱਡੇ ਸਾਹਿਬਜ਼ਾਦੇ ਗੁਰੂ ਸਾਹਿਬ ਦੇ ਨਾਲ ਚਮਕੌਰ ਦੀ ਗੜ੍ਹੀ ਵੱਲ ਆ ਗਏ ਆ। ਸਰਸਾ ਦੇ ਪਾਣੀ ਦੇ ਵਿੱਚ ਗੁਰੂ ਸਾਹਿਬ ਦੇ ਕਿੰਨੇ ਖਜ਼ਾਨੇ, ਕਿੰਨੇ ਕੀਮਤੀ ਗ੍ਰੰਥ ਵੀ ਰੁੜ ਗਏ, ਕਿੰਨਾ ਕੁਝ ਹੋਇਆ। ਤੇ ਬੇਦਾਵਾ ਪੜਵਾਇਆ ਕਿੱਥੇ ਹੈ? ਪੜਵਾਇਆ ਹੈ ਬੇਦਾਵਾ ਭਾਈ ਮਹਾ ਸਿੰਘ ਨੇ ਮੁਕਤਸਰ ਸਾਹਿਬ ਦੀ ਧਰਤੀ ਤੇ, ਖਦਰਾਣੇ ਦੀ ਢਾਬ। ਇੱਕ ਸੋਚਣ ਵਾਲੀ ਗੱਲ ਹੈ, ਅਨੰਦਪੁਰ ਸਾਹਿਬ ਤੋਂ ਮੁਕਤਸਰ ਸਾਹਿਬ ਦਾ ਰਸਤਾ ਵੀ ਕਿੰਨੇ ਕਿਲੋਮੀਟਰ ਦਾ, ਸੈਂਕੜੇ ਕਿਲੋਮੀਟਰ। ਮਹਾਰਾਜ ਨੂੰ ਰਾਹ 'ਚ ਆਉਂਦਿਆਂ ਆਉਂਦਿਆਂ ਕਿੰਨਾ ਸਮਾਂ ਲੱਗ ਗਿਆ ਹੋਊ, ਕਿੰਨੇ ਚੋਲੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਦੇ ਰਸਤੇ ਵਿੱਚ ਪਾਟ ਗਏ ਹੋਣਗੇ, ਕਿੰਨੇ ਮਹਾਰਾਜ ਸੱਚੇ ਪਾਤਸ਼ਾਹ ਨੇ ਵਸਤਰ ਨਵੇਂ ਵੀ ਪਾ ਲਏ ਹੋਣਗੇ। ਪਰ ਇੱਕ ਚੀਜ਼ ਮਹਾਰਾਜ ਨੇ ਸਾਂਭ ਕੇ ਰੱਖੀ ਕੀ? ਉਹ ਭਾਈ ਮਹਾ ਸਿੰਘ ਜੀ ਵਰਗਿਆਂ ਦਾ ਬੇਦਾਵਾ, ਉਹਨਾਂ ਸਿੰਘਾਂ ਦਾ ਬੇਦਾਵਾ ਉਹ ਸਾਂਭ ਕੇ ਰੱਖਿਆ ਵੀ ਕੋਈ ਗੱਲ ਨਹੀਂ, ਅੱਜ ਮੈਨੂੰ ਛੱਡ ਕੇ ਤੁਰ ਗਏ, ਇੱਕ ਦਿਨ ਇਹਨਾਂ ਨੂੰ ਇੱਥੇ ਹੀ ਆਉਣਾ ਪਊ। ਗੁਰੂ ਅਮਰਦਾਸ ਮਹਾਰਾਜ ਤੀਜੇ ਪਾਤਸ਼ਾਹ ਬਚਨ ਕਰਦੇ ਆ, ਜੇ ਕੋ ਗੁਰ ਤੇ ਵੇਮੁਖ ਹੋਵੇ ਬਿਨ ਸਤਿਗੁਰ ਮੁਕਤ ਨਾ ਪਾਵੈ, ਪਾਵੈ ਮੁਕਤ ਨਾ ਹੋਰ ਥੈ ਕੋਈ, ਪੁੱਛੋ ਵਿਵੇਕੀਆ ਜਾਏ, ਅਨੇਕ ਜੂਨੀ ਭਰਮ ਆਵੈ ਵਿਣ ਸਤਿਗੁਰ ਮੁਕਤ ਨਾ ਪਾਏ। ਫੇਰ ਮੁਕਤ ਪਾਏ ਲਾਗ ਚਰਣੀ, ਗੁਰੂ ਦੇ ਚਰਨਾਂ ਨਾਲ ਲੱਗੀ ਮੁਕਤੀ ਮਿਲੂਗੀ।